ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਬਣਾਉਣ ਲੱਗੇ ਹਾਂ ਸਾਗ, ਕਿਉਂਕਿ ਪਿੰਡੋਂ ਆਇਆ ਸੀ ਪਾਲਕ ਬਾਥੂ ਤੇ ਪਾਲਕ ਬਾਥੂ ਦਾ ਸਾਗ, ਜੋ ਕਿ ਬਹੁਤ ਸਵਾਦ ਬਣਿਆ ਸੀ ਤੇ ਸਾਫ਼ ਕਰਨ ਡਏ ਆ। ਤੇ ਇੱਧਰ ਮੈਂ ਮਸ਼ੀਨ ਲਾਤੀ ਆ।
ਮੈਂ ਮਸ਼ੀਨ ਹੁਣ ਲਾਈ ਆ, ਕੱਪੜੇ ਧੋਣ ਡਈ ਆ ਤੇ
ਕਿਉਂਕਿ ਲਾਈਟ ਨਹੀਂ ਆਉਂਦੀ ਤੇ ਰਾਤ ਨੂੰ ਮੈਂ ਮਸ਼ੀਨ ਲਾਈ,
ਧੋ ਲਿਆ ਕਰੋ ਕੱਪੜੇ, ਲਾਈਟ ਜਾਣੀ ਜਾਣੀ।
ਲਾਈਟ ਬਹੁਤ ਜਾਂਦੀ, ਕੱਟ ਬਹੁਤ ਲੱਗਦੇ ਆ।
ਬਾਕੀ ਕੱਪੜੇ ਧੋਣ ਵਾਲੇ ਪਏ ਆ ਤੇ ਡਰੈਸਾਂ ਵੈਸੇ ਮੈਂ ਹੱਥ ਨਾਲ ਧੋ ਲੈਂਦੀ ਹੁੰਦੀ ਆ, ਪਰ ਕਾਫੀ ਕੰਮ ਘਰ ਵਿੱਚ ਹੁੰਦੇ ਨੇ ਤੇ ਤਾਂ ਕਰਕੇ ਡਰੈਸਾਂ ਅੱਜ ਮੇਰੇ ਕੋਲ ਨਹੀਂ ਧੋਤੀਆਂ ਗਈਆਂ। ਮੈਂ ਸੋਚਿਆ ਚਲੋ ਹੁਣ ਮਸ਼ੀਨ ਹੀ ਲਾ ਲੂੰਗੀ, ਕਿਉਂਕਿ ਦੋ ਦਿਨਾਂ ਦੇ ਕੱਪੜੇ ਧੋਣ ਵਾਲੇ ਪਏ ਸੀ। ਤੇ ਚਲੋ ਡਰੈਸਾਂ ਧੁੱਪ ਚੱਲੀਆਂ ਨੇ ਤੇ ਬਾਕੀ ਬਾਅਦ ਚ ਕੱਪੜੇ ਧੋਵਾਂਗੇ। 8 ਵੱਜ ਚੁੱਕੇ ਨੇ ਤੇ ਲਾਈਟ 8 ਵਜੇ ਆਈ ਆ, ਸਵੇਰ ਦੀ ਗਈ ਆ। ਤੇ ਇੱਧਰ ਆਪਾਂ ਬਣਾਉਂਦੇ ਆ ਸਾਗ, ਬਣ ਗਿਆ, ਤੜਕਾ ਲੱਗ ਗਿਆ, ਘੋਟਿਆ ਗਿਆ ਤੇ ਬਾਕੀ ਜੋ ਖਿਲਾਰੇ ਨੇ, ਭਾਂਡੇ ਭੂੰਡੇ ਧੋਣ ਵਾਲੇ ਪਏ ਆ ਤੇ ਕਾਫੀ ਕੰਮ ਹੋ ਜਾਂਦੇ ਸ਼ਾਮ ਦੇ। ਚਲੋ ਜੀ, ਓਕੇ ਜੀ, ਬਾਏ ਜੀ। ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Okay, bye bye.
ਇੱਧਰ ਮੈਂ ਤੜਕਾ ਲਾਉਣ ਲੱਗੀ ਸੀ। ਇੱਧਰ ਦਾਲ ਧਰੀ ਸੀ, ਸੱਚ ਸਾਗ ਦਾ ਆਪਾਂ ਬਣਾਉਣਾ ਹੈ, ਸੌਰੀ, ਤੇ ਦਾਲ ਨੂੰ
ਤੇ ਬਾਕੀ ਮੈਂ ਘਿਓ ਬਣਾ ਲਿਆ ਸੀਗਾ। ਦੇਖੋ, ਛਿੱਡੀ ਰਹਿ ਗਈ ਆ। ਤੁਸੀਂ ਇਸ ਛਿੱਡੀ ਨੂੰ ਕੰਮ ਵਿੱਚ ਲਿਆ ਵੀ ਸਕਦੇ ਹੋ, ਮਤਲਬ ਕਿ ਤੁਸੀਂ ਇਹ ਛਿੱਡੀ ਦੇ ਪਰੌਂਠੇ ਵੀ ਬਣਾ ਸਕਦੇ ਹੋ। ਤੇ ਦੇਖਾਂਗੀ ਮੈਂ, ਜੇ ਪਰੌਂਠੇ ਖਾਣੇ ਹੋਣਗੇ ਇਹਨਾਂ ਨੂੰ ਬਣਾ ਦਾਂਗੀ। ਤੇ ਬਹੁਤ ਵਧੀਆ, ਜਿਵੇਂ ਪਨੀਰ ਦੇ ਪਰੌਂਠੇ ਪੱਕਦੇ ਉਵੇਂ ਪੱਕਦੇ ਆ, ਫੁੱਲ ਫੁੱਲ ਕੇ ਲੱਥਦੇ ਆ, ਪਰ ਮੈਂ ਨਹੀਂ ਖਾਂਦੀ, ਮੈਂ ਬਣਾ ਦਿੰਦੀ ਆ। ਚਲੋ ਜੀ, ਆਪਾਂ ਘਿਓ ਬਣਾ ਲਿਆ, ਦੇਸੀ ਘਿਓ ਬਣ ਗਿਆ ਸੀ, ਦੇਸੀ ਘਿਓ ਹੀ ਬਣਾਇਆ ਵੈਸੇ ਤਾਂ ਮੈਂ। ਤੇ ਆਹ ਦੇਖੋ, ਕਿੱਲੋ ਘਿਓ ਬਣ ਗਿਆ ਵਾ ਤੇ ਇਹ ਕਿੱਲੋ ਦਾ ਡੱਬਾ ਆ। ਤੇ ਇੱਕ ਥੋੜ੍ਹਾ ਜਿਹਾ ਮੈਂ, ਮਤਲਬ ਕਿ ਕਿੱਲੋ ਦਾ ਭਰ ਜਾਣਾ ਸੀ ਡੱਬਾ। ਤੇ ਇਹਦੇ ਵਿੱਚ ਮੈਂ ਬਾਬਾ ਜੀ ਦਾ ਘਿਓ ਕੱਢ ਲਿਆ। ਜੋਤ ਜਗਾਉਂਦੇ ਆ ਡੇਲੀ, ਬਾਬੇ ਸ਼ਹੀਦਾਂ ਦੀ ਜੋਤ ਜਗਦੀ ਆ ਤੇ ਜੋ ਕਿ ਘਿਓ ਫਿਰ ਦੇਸੀ ਪਹਿਲਾਂ ਹੀ ਮੈਂ ਬਾਬਾ ਜੀ ਦਾ ਕੱਢ ਲਿਆ ਏ। ਉਹ ਦੇਖੋ ਇੱਧਰ, ਇੱਧਰ ਬਾਬਾ ਜੀ ਦੀ ਜੋਤ ਡੇਲੀ ਜਗਾਉਂਦੇ ਆ ਬਾਬਾ ਸ਼ਹੀਦਾਂ ਵਾਲੇ ਦੀ। ਇੱਧਰ ਬਾਬਾ ਜੀ ਦਾ ਘਿਓ ਵੀ ਕੱਢਤਾ ਏ। ਤੇ ਚਲੋ ਜੀ, ਬਾਕੀ ਸ਼ਾਮ ਦਾ ਟਾਈਮ ਆ ਤੇ ਬਾਕੀ ਮੈਂ ਹੁਣ ਆਪਾਂ ਚਾਹ ਪੀਣ ਲੱਗੇ ਆ। ਚਲੋ ਜੀ।
ਦੁਨੀਆ। ਤੇ ਬਾਕੀ ਚਲੋ ਜੀ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Okay, bye bye, Tata.
ਹਾਂਜੀ, ਮੈਂ ਕਿਹਾ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਕਿ ਵੀਡੀਓ ਬਣਾ ਕੇ ਦੱਸ ਹੀ ਦੇਵਾਂ ਕਿ ਮੈਂ ਮਤਲਬ ਕਿ ਕੀ ਕੁਛ ਕਰੀਦਾ ਵਾ। ਦੇਖੋ, ਹੁਣ ਮੈਂ ਕੜਾਹੀ ਨੂੰ ਟੇਢੀ ਟੇਢੀ ਕਰਤਾ ਵਾ ਤੇ ਹੁਣ ਥੱਲੇ ਘਿਓ ਆ ਗਿਆ ਵਾ, ਹੈ ਨਾ। ਚੰਗੀ ਤਰ੍ਹਾਂ ਮਤਲਬ ਕਿ ਕਰ ਕੁਰ ਕੇ, ਨਹੀਂ ਤਾਂ ਇਹ ਜਿਹੜੀ ਛਿੱਡੀ ਇਸ ਟਾਈਮ ਥੋੜ੍ਹੀ ਸੜ ਗਈ ਆ, ਤੇ ਨਹੀਂ ਤਾਂ ਵਧੀਆ ਮਤਲਬ ਕਿ ਜਦੋਂ ਆਹ ਵਾਲੀ ਆ ਨਾ ਛਿੱਡੀ ਐਵੇਂ ਦੀ ਹੋਵੇ ਸਾਰੀ, ਤੇ ਇਹਦੇ ਪਰੌਂਠੇ ਵੀ ਪੱਕ ਜਾਂਦੇ ਆ। ਇੱਧਰ ਜਿਹੜੇ ਅੰਮ੍ਰਿਤਸਰ ਵਾਲੇ ਲੋਕ ਆ ਨਾ, ਇੱਧਰ ਛਿੱਡੀ ਦੇ ਪਰੌਂਠੇ ਵੀ ਪਕਾ ਲੈਂਦੇ, ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾ ਕੇ, ਤੇ ਪਰੌਂਠੇ ਤਾਂ ਬਹੁਤ ਵਧੀਆ ਪੱਕਦੇ, ਫੁੱਲ ਫੁੱਲ ਕੇ ਆਉਂਦੇ ਆ ਛਿੱਡੀ ਦੇ ਪਰੌਂਠੇ। ਤੇ ਕਈ ਲੋਕ ਮੈਂ ਖਾਂਦੇ ਵੀ ਵੇਖੇ ਇਹਦੇ ਵਿੱਚ ਖੰਡ ਪਾ ਕੇ, ਉਹ ਵੀ ਅੰਮ੍ਰਿਤਸਰ ਇੱਧਰ ਇਲਾਕੇ 'ਚ। ਤੇ ਬਾਕੀ ਕੀ ਕਹਿੰਦੇ ਨੇ, ਉਹ ਚੌਲ ਜਿਹੜੇ ਰਾਤ ਦੇ ਪਏ ਹੁਣ ਬਚੇ ਹੋਣ ਚੌਲ, ਤੇ ਉਹਨਾਂ ਨੂੰ ਲੂਣ ਮਿਰਚ ਰਲਾ ਕੇ ਤੇ ਉਹਦੇ ਪਰੌਂਠੇ ਵੀ ਪਕਾ ਲੈਂਦੇ ਚੌਲਾਂ ਦੇ, ਹੈ ਨਾ। ਤੇ ਬਾਕੀ ਚੌਲਾਂ ਦੇ ਵੀ ਪਰੌਂਠੇ ਪਕਾ ਲੈਂਦੇ ਆ, ਤੇ ਬਹੀਆਂ ਰੋਟੀਆਂ ਪਈਆਂ ਹੋਣ, ਉਹਨੂੰ ਵੇਸਣ ਵੀ ਲਾ ਲੈਂਦੇ ਆ, ਹੈ ਨਾ। ਮਤਲਬ ਕਿ ਵੇਸਟ ਨਹੀਂ ਹੋਣ ਦਿੰਦੇ ਸ਼ਹਿਰੀ ਲੋਕ। ਤੇ ਜਿਹੜੇ ਸਾਡੇ ਵਰਗੇ ਬਠਿੰਡੇ, ਮਾਨਸਾ ਏਰੀਆ ਵਾਲੇ ਨੇ ਨਾ ਲੋਕ, ਸੱਚੀ ਇਹ ਮੈਂ ਨਹੀਂ ਕਦੀ ਵੇਖਿਆ ਸੀ। ਮੈਨੂੰ ਲੱਗਦਾ ਇਹ ਛਿੱਡੀ ਛੁੱਡੀ ਤਾਂ ਸੁੱਟ ਦਈ ਦੀ ਸੀ ਤੇ ਕਾਂ ਕੂੰ ਖਾ ਲੈਂਦੇ ਆ, ਤੇ ਬਾਕੀ ਜੋ ਰੋਟੀਆਂ ਬਚਦੀਆਂ, ਹੈ ਨਾ, ਚੌਲ ਚੂਲ ਬਚਦੇ ਆ, ਨਹੀਂ ਖਾਣੇ ਅਸੀਂ ਬਏ ਮੱਝ ਮੁੱਝ ਨੂੰ ਪਾ ਦਈ ਦੇ ਸੀ, ਕਿਉਂਕਿ ਉੱਧਰ ਮੱਝਾਂ ਮੁੱਝਾਂ ਬਹੁਤ ਨੇ, ਗਾਈਆਂ ਮੱਝਾਂ। ਤੇ ਵਾਕਈ ਸ਼ਹਿਰੀ ਵਿਚਾਰੇ ਕਰਨ ਵੀ ਕੀ, ਇੱਧਰ ਮੱਝਾਂ ਮੁੱਝਾਂ ਨਹੀਂ ਹੈਗੀਆਂ ਤੇ ਵਿਚਾਰੇ ਖੁਦ ਹੀ ਖਾ ਖੂ ਕੇ ਚੀਜ਼ਾਂ ਮੁਕਾਉਂਦੇ ਨੇ ਤੇ ਫਿਰ ਵਿਚਾਰੇ ਪਰੇਸ਼ਾਨ ਵੀ ਹੁੰਦੇ ਆ ਸ਼ਹਿਰੀਏ, ਫਿਰ ਵਿਚਾਰਿਆਂ ਨੂੰ ਬਿਮਾਰੀਆਂ ਵੀ ਲੱਗ ਜਾਂਦੀਆਂ ਨੇ। ਤੇ ਇੱਧਰ ਸਭ ਨੇ ਕੰਮ ਵਾਲੀਆਂ ਲਾਈਆਂ ਹੁੰਦੀਆਂ, ਕੰਮ ਨਹੀਂ ਹੁੰਦੇ ਇੰਨੇ। ਤੇ ਜਿਹੜੀਆਂ ਵਿਚਾਰੀਆਂ ਪੇਂਡੂ ਨੇ ਤੇ ਮਤਲਬ ਕਿ ਉੱਧਰ ਸਾਡੇ ਏਰੀਏ ਮਾਨਸਾ ਬਠਿੰਡੇ ਵੱਲ, ਉੱਧਰ ਸਾਰੀਆਂ ਜਨਾਨੀਆਂ ਨੇ ਮਤਲਬ ਕਿ ਗੋਹਾ ਕੂੜਾ ਕਰਦੀਆਂ ਨੇ ਵਿਚਾਰੀਆਂ, ਭਾਵੇਂ ਜੱਟੀਆਂ ਵੀ ਨੇ ਤੇ ਵਿਚਾਰੀਆਂ ਸੋਹਣੇ ਸੋਹਣੇ ਸੂਟ ਨਹੀਂ ਪਾਉਂਦੀਆਂ।
ਤੇ ਲਓ ਜੀ, ਆਪਾਂ ਘਿਓ ਨੂੰ ਰੱਖਤਾ ਪੱਖੇ ਦੇ ਥੱਲੇ, ਜਲਦੀ ਜਲਦੀ ਠੰਡਾ ਹੋਊਗਾ, ਫਿਰ ਆਪਾਂ ਡੱਬੇ ਦੇ ਵਿੱਚ ਪਾਵਾਂਗੇ। ਤੇ ਮੈਨੂੰ ਲੱਗਦਾ ਕਿਲੋ ਘਿਓ ਬਣ ਗਿਆ ਹੋਣਾ ਵਾ।
ਹੈਲੋ ਜੀ, ਹਾਂਜੀ, ਮੈਂ ਦੇਸੀ ਘਿਓ ਬਣਾ ਲਿਆ। 1 ਕਿਲੋ ਘਿਓ ਨਿਕਲਿਆ ਨਾ, ਆਹ ਤਾਂ ਡੱਬੇ 'ਚ ਅੱਧਾ ਆ, ਇੱਕ ਦੂਸਰਾ ਡੱਬਾ ਸੀ, ਉਹ ਅੱਧਾ ਸੀ, ਉਹਦੇ ਵਿੱਚ ਅੱਧਾ ਉੱਧਰ ਪੈ ਗਿਆ, ਅੱਧਾ ਇੱਧਰ ਪੈ ਗਿਆ। ਤੇ ਇੱਧਰ ਵੇਖੋ, ਜਿਵੇਂ ਕਿ ਤੁਹਾਨੂੰ ਪਤਾ ਆ, ਘਿਓ ਕੱਢਣ ਤੋਂ ਬਾਅਦ ਜਿਹੜੀ ਸਾਨੂੰ ਪੰਜਾਬੀਆਂ ਨੂੰ ਗੰਦੀ ਆਦਤ ਆ, ਘਿਓ ਨੂੰ ਚੰਗੀ ਤਰ੍ਹਾਂ ਜਿੰਨਾ ਟਾਈਮ ਕੱਢ ਨਹੀਂ ਲੈਂਦੇ, ਓਨਾ ਚਿਰ ਸਾਨੂੰ ਚੈਨ ਨਹੀਂ ਆਉਂਦਾ। ਪਹਿਲਾਂ ਵੀ ਮੈਂ ਧਰਿਆ ਸੀ, ਇੱਕ ਕੌਲੀ ਛੋਟੀ ਘਿਓ ਨਿਕਲ ਗਈ ਸੀ, ਉਹਨੂੰ ਟੇਢਾ ਜੋ ਵੀ ਕੜਾਹੀ ਨੂੰ ਟੇਢੀ ਮੇਢੀ ਕੀਤੀ ਆ, ਘਿਓ ਕੱਢ ਲਿਆ। ਤੇ ਹੁਣ ਫੇਰ ਮੈਂ ਕਿਹਾ ਹੁਣ ਛਿੱਡੀ ਜਿਹੀ ਇਹਨੂੰ ਸੁੱਟਣੀ ਆ, ਤੇ ਹੁਣ ਫੇਰ ਘਿਓ ਕੱਢ ਲਾ। ਤੇ ਉਹੀ ਗੱਲ, ਚਿਮਚਾ ਦੋ ਚਿਮਚੇ ਘਿਓ ਤਾਂ ਤੁਹਾਨੂੰ ਪਤਾ ਦਿਸਦਾ ਫੇਰ ਆ ਗਿਆ। ਇਹ ਤੁਹਾਨੂੰ ਪਤਾ ਪੰਜਾਬੀਆਂ ਦੀ ਪੁਰਾਣੀ ਆਦਤ ਆ।
ਚੀਜ਼ ਵੇਸਟ ਨਹੀਂ ਹੋਣ ਦਿੰਦੇ, ਚੰਗੀ ਤਰ੍ਹਾਂ ਖਤਮ ਕਰ ਕੁਰ ਕੇ ਫੇਰ ਸੁੱਟਦੇ ਆ। ਜਿਵੇਂ ਕਿ ਆ ਪੰਜਾਬੀ ਸਾਡੇ ਵਰਗੇ ਰੰਗ ਬਰੰਗੇ ਡੱਬੇ ਰੱਖੇ ਆ। ਆਹ ਨਿਊਟਰੇਲਾ ਦੇ ਡੱਬੇ 'ਚ ਮੈਂ ਜੀਰਾ ਰੱਖਿਆ ਏ ਤੇ ਆਹ ਜਿਹੜੀ ਗਲੂਕੋਜ਼ ਡੀ, ਇਹਦੇ ਵਿੱਚ ਮੈਂ ਚਾਹ ਦਾ ਮਸਾਲਾ ਰੱਖਿਆ। ਤੇ ਬਾਕੀ ਸ਼ਹਿਦ ਦੇ ਵਿੱਚ ਤਾਂ ਪਤਾ ਨਹੀਂ, ਘਿਓ ਵਾਲੀ ਡੱਬੀ 'ਚ ਸ਼ਹਿਦ ਪਿਆ ਏ। ਬਸ ਅਸੀਂ ਪੰਜਾਬੀ ਐਵੇਂ ਹੀ ਆ, ਰੰਗ ਬਰੰਗੇ ਡੱਬੇ ਰੱਖਦੇ ਆ।
ਹਾਂਜੀ, ਲਓ ਜੀ, ਬਹੁਤ ਹੀ ਆਸਾਨ ਤਰੀਕੇ ਨਾਲ ਘਿਓ ਬਣ ਗਿਆ, ਦੇਸੀ ਘਿਓ ਬਣ ਗਿਆ ਏ। ਤੇ ਹੁਣੇ ਗੈਸ ਬੰਦ ਕੀਤਾ। 15-20 ਮਿੰਟਾਂ 'ਚ ਬਣਦਾ ਆ, ਕੁਛ ਪਤਾ ਨਹੀਂ ਲੱਗਦਾ ਦੇਖੋ। ਤੇ ਇੱਕ ਇੱਧਰ ਮਲਾਈ ਪਈ ਆ, ਇੱਧਰ ਇਹ ਵੀ ਹਲੇ ਘਿਓ ਬਣਾਉਣਾ ਆ। ਇਹ ਮੰਮੀ ਨੇ ਦਿੱਤਾ ਸੀ, ਮੈਂ ਤੁਹਾਨੂੰ ਇੱਕ ਦਿਨ ਕਿਹਾ ਸੀ ਵੀਡੀਓ 'ਚ ਕਿ ਮੰਮੀ ਤੋਂ ਬਣਦਾ ਨਹੀਂ ਆ, ਤੇ ਮੰਮੀ ਮੈਨੂੰ ਕਹਿੰਦੀ ਘਿਓ ਬਣਾ ਦੀਂ। ਇਸ ਕਰਕੇ ਉਹ ਤਾਂ ਜਲਦੀ ਬਣ ਗਿਆ। ਉਹ ਤਾਂ ਸਵੇਰੇ ਮੈਂ ਫਰਿੱਜ 'ਚੋਂ ਬਾਹਰ ਕੱਢਿਆ ਤੇ ਥੋੜ੍ਹੇ ਟਾਈਮ ਤੱਕ ਜਲਦੀ ਬਣ ਗਿਆ। ਤੇ ਇਹਨੂੰ 2 ਦਿਨ ਹੋ ਗਏ ਆ, ਮੈਂ ਬਾਹਰ ਕੱਢਦੀ ਆ, ਬਾਹਰ ਕੱਢਦੀ ਆ, ਅੰਦਰ ਵਾੜਦੀ ਆ, ਬਾਹਰ ਕੱਢਦੀ, ਅੰਦਰ ਵਾੜਦੀ, ਇਹ ਛੇਤੀ ਬਣ ਨਹੀਂ ਦਿਆ, ਪਤਾ ਨਹੀਂ ਕਿਉਂ। ਉਹ ਜ਼ਿਆਦਾ ਸੀ ਸਗੋਂ, ਉਹ ਬਣ ਗਿਆ ਜਲਦੀ, ਇਹ ਨਹੀਂ ਬਣਨ ਦਿਆ। ਹੁਣ ਮੈਂ ਬਸ ਇਹਨੂੰ ਵੀ ਉਵੇਂ ਹੀ ਬਸ ਕਰਦੀ ਹਾਂ ਕੋਸ਼ਿਸ਼ ਤੇ ਇਹ ਵੀ ਬਣ ਜੂਗਾ। ਬਸ ਐਵੇਂ ਕਰਕੇ ਬਹੁਤ ਹੀ ਆਸਾਨ ਤਰੀਕੇ ਨਾਲ ਸਾਰੇ ਜਣੇ ਘਿਓ ਬਣਾਓ, ਦੇਸੀ ਘਿਓ ਬਣਾਓ। ਮੈਂ ਕੜਾਹੀ 'ਚ ਬਣਾਇਆ, ਵੇਖੋ ਹੁਣ ਕੜਾਹੀ ਸਾਫ਼ ਹੋ ਜੂਗੀ ਕਿ ਨਹੀਂ, ਹੋਊਗੀ ਵੈਸੇ। ਚਲੋ ਜੀ, ਤੁਸੀਂ ਮੇਰੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ।
ਹਾਂਜੀ, ਉਸ ਤੋਂ ਬਾਅਦ ਸ਼ਾਮ ਨੂੰ ਗੋਲਗੱਪੇ ਆਏ, ਫਿਰ ਆਪਾਂ ਗੋਲਗੱਪੇ ਖਾਧੇ। Thank.